ਸਾਡੇ ਨਾਲ ਇਸ ਵੇਲੇ ਸੁਖਜਿੰਦਰ ਰੰਧਾਵਾ ਜੀ ਨੇ। ਰੰਧਾਵਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਟੀਵੀ ਤੇ। ਵੋਟ ਪਾਉਣ ਤੁਸੀਂ ਅੱਜ ਜਾਣਾ, ਜ਼ਿਹਨ ਦੇ ਵਿੱਚ ਮੈਂ ਪਹਿਲਾਂ ਤਾਂ ਇਹੀ ਪੁੱਛੂੰਗਾ ਕਿ ਹੁਣ ਤੁਸੀਂ ਵੋਟ ਜਦੋਂ ਕਾਸਟ ਕਰਨੀ ਹੈ, ਜ਼ਿਹਨ ਦੇ ਵਿੱਚ ਇਹ ਤੇ ਨਹੀਂ ਮੈਂ ਪੁੱਛੂੰਗਾ ਕਿਹੜੇ ਉਮੀਦਵਾਰ ਨੂੰ ਤੁਸੀਂ ਵੋਟ ਪਾਣੀ ਹੈ, ਪਰ ਕਿਹੜਾ ਉਮੀਦਵਾਰ ਕੀ ਕਰੇ ਡੇਰਾ ਬਾਬਾ ਨਾਨਕ ਹਲਕੇ ਦੇ ਲਈ, ਵੋਟ ਪਾਉਣ ਵਾਲੇ ਤੁਸੀਂ ਆਪਣੇ ਜ਼ਿਹਨ 'ਚ ਕੀ ਰੱਖੋਗੇ?
ਦੇਖੋ, ਇਹ ਜਿਹੜੀ ਇਲਾਕੇ ਦੀ ਡਿਵੈਲਪਮੈਂਟ ਜਿਹੜੀ ਆ, ਉਹਦੇ ਉਹਦਾ ਮੇਰਾ ਜ਼ਿਆਦਾ ਮੇਨ ਕੰਸਰਨ ਹੁੰਦਾ ਔਰ ਇਹ ਜਿਹੜੀ ਤੁਹਾਡੀ ਇਲਾਕੇ ਦੇ ਵਿੱਚ ਜੋ ਚੱਲ ਰਿਹਾ ਗੁੰਡਾਗਰਦੀ ਦਾ ਨੰਗਾ ਨਾਚ, ਉਹਨੂੰ ਕਿੰਨਾ ਕੰਟਰੋਲ ਕਰਨਾ। ਕਈ ਦਿਨਾਂ ਤੋਂ ਲੋਕਾਂ ਦੀ ਇਹ ਜਿਹੜੀ ਤੁਸੀਂ ਵੇਖਿਆ ਡੀਐਸਪੀ ਦਾ ਥੋਂ ਬਦਲਣਾ ਔਰ ਜਿਹੜੀ ਇੰਨੀ ਫੋਰਸ ਲੱਗਣੀ, ਇਹ ਤੇ ਇਹ ਜਿਹੜੀ ਐਡਮਿਨਿਸਟ੍ਰੇ ਇਹ ਜਿਹੜੀ ਗਵਰਨਮੈਂਟ ਆ, ਜਿਹੜੀ ਕਹਿੰਦੀ ਸੀ ਕਿ ਗੈਂਗਸਟਰਾਂ ਦੇ ਦੇ ਨਾਂ ਤੇ ਕਾਂਗਰਸ ਜਾਂ ਅਕਾਲੀ ਦਲ ਨੇ ਪੋਲਿਟਿਕਸ ਹੈ, ਸਭ ਤੋਂ ਵੱਧ ਜੇ ਕੋਈ ਗੈਂਗ ਗੈਂਗਸਟਰਵਾਦ ਆਇਆ, ਇਹ ਉਹ ਭਗਵੰਤ ਮਾਨ ਨੇ ਆਪ ਔਰ ਆਮ ਆਦਮੀ ਪਾਰਟੀ ਨੇ ਸ਼ਰੇਆਮ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਗੈਂਗਸਟਰਾਂ ਦੇ ਪਰਿਵਾਰ, ਗੈਂਗਸਟਰਾਂ ਦੇ ਫੈਮਿਲੀ ਮੈਂਬਰ, ਗੈਂਗਸਟਰਾਂ ਦੇ ਕਲੋਜ਼ ਜਿਹੜੇ, ਉਹਨਾਂ ਨੂੰ ਦੂ- ਦੂਸਰਿਆਂ ਦੇ ਕਾਗਜ਼ ਕੱਟ ਕੇ ਉਹਨਾਂ ਨੂੰ ਸਰਪੰਚ ਬਣਾਇਆ। ਇਹ ਤੋਂ ਵੱਧ ਕੀ ਹੋਰ ਗਲੋਰੀਫਾਈ ਗਵਰਨਮੈਂਟ ਕਰ ਸਕਦੀ ਹੈ?
ਇਹਦਾ ਫਾਇਦਾ, ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ, ਇਹਦਾ ਫਾਇਦਾ ਅੱਜ ਤੁਹਾਡੇ ਪਤਨੀ ਕਾਂਗਰਸ ਉਮੀਦਵਾਰ ਨੂੰ ਮਿਲਣ ਜਾ ਰਿਹਾ ਇਸ ਚੋਣ ਦੇ ਵਿੱਚ।
Punjab ਦੇ ਵਿੱਚ ਹਮੇਸ਼ਾ ਹੀ ਜਿਹੜੇ ਪੰਜਾਬੀ ਨੇ, ਉਹ ਚੀਜ਼ ਦੇ ਅਗੇਂਸਟ ਵੋਟ ਕਰਦੇ ਹੁੰਦੇ ਆ, ਤੇ ਉਹ ਇਹਨਾਂ ਨੂੰ ਗੁ- ਗੁੰਡਿਆਂ ਨੂੰ ਵੋਟ ਨਹੀਂ ਪਾਉਣਗੇ ਲੋਕ।
ਬੜਾ ਹੌਟ ਸੀਟ, ਜਦੋਂ ਆਪਾਂ ਜ਼ਿਕਰ ਕਰਦੇ ਹਾਂ ਆਪਣੀ ਮੀਡੀਆ ਵਾਲੀ ਭਾਸ਼ਾ ਦੇ ਵਿੱਚ ਕਿ ਹੌਟ ਸੀਟ ਬਣ ਗਈ Dera Baba Nanak, neck to neck fight ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵਿੱਚ।
ਕਹਿ ਸਕਦੇ ਇਸ ਲੜਾਈ ਨੂੰ ਇਹ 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 ਜਿਹੜੀ ਹੈਗੀ ਹੈ ਆਮ ਇਹ ਆਮ ਆਦਮੀ ਪਾਰਟੀ ਵਰਸਸ ਕਾਂਗਰਸ, ਇਹ ਗੁੰਡਾ ਵਰਸਸ ਕਾਂਗਰਸ ਚੱਲ ਰਹੀ।
ਅਹ ਤੁਸੀਂ ਲਗਾਤਾਰ ਇਹ ਇਹ ਵੀ ਇਲਜ਼ਾਮ ਲਗਾ ਰਹੇ ਹੋ ਕਿ ਗੁੰਡਾਗਰਦੀ ਇੱਥੇ ਇਸ ਇਲਾਕੇ ਦੇ ਵਿੱਚ ਵੱਧਦੀ ਰਹੀ। ਤੁਹਾਡੇ ਕਹਿਣ ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਡੀਐਸਪੀ ਇਲੈਕਸ਼ਨ ਕਮਿਸ਼ਨ ਨੇ ਬਦਲ ਦਿੱਤਾ, ਤਾਂ ਲੱਗਦਾ ਕਿ ਅੱਜ ਜਦੋਂ ਵੋਟਾਂ ਪ੍ਰੋਸੈਸ 'ਚ ਆ ਰਹੀਆਂ ਨੇ, ਉਦੋਂ ਇਹ ਇਸ ਹਲਕੇ ਦੇ ਵਿੱਚ ਜਿਹੜੀ ਸ਼ਾਂਤੀ ਆ ਉਹ ਬਣੀ ਰਹੇਗੀ, ਔਰ ਜਿਵੇਂ ਇਲੈਕਸ਼ਨ ਕਮਿਸ਼ਨ ਨੇ ਤੁਹਾਡੇ ਹੱਕ,
ਮੇਰਾ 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 ਨਹੀਂ ਖਿਆਲ ਕਿ ਇਹ ਇਹ ਸ਼ਾਂਤੀ, ਮੈਂ ਤਾਂ ਕਹਿੰਦਾ ਸ਼ਾਂਤੀ ਅੱਜ ਤੱਕ ਕਦੀ ਵੀ ਇਹ ਇਹੋ ਜਿਹੀ ਗੁੰਡਾਗਰਦੀ ਵਾਲੀ ਇਲੈਕਸ਼ਨ ਨਹੀਂ ਹੋਈ, ਚਾਹੇ ਟੈਰਰਿਜ਼ਮ ਟਾਈਮ ਸੀ ਜਾਂ ਆਫਟਰ ਟੈਰਰਿਜ਼ਮ, ਬਿਫੋਰ ਟੈਰਰਿਜ਼ਮ। ਮੈਂ ਉਣਾਸੀ ਤੋਂ ਇਲੈਕਸ਼ਨ ਦੇਖਦਾ ਹਾਂ ਔਰ ਸਭ ਤੋਂ ਵੱਧ ਅਗਰ ਕੋਈ ਪੀਸਫੁਲ ਇਲੈਕਸ਼ਨ ਹੁੰਦੀ ਸੀ, ਉਹ ਡੇਰਾ ਬਾਬਾ ਨਾਨਕ ਹਲਕੇ ਦੀ, ਫਤਿਹਗੜ੍ਹ ਚੂੜੀਆਂ ਹਲਕੇ ਦੀ ਹੁੰਦੀ। ਔਰ ਅੱਜ ਆਮ ਆਦਮੀ ਪਾਰਟੀ ਨੇ ਇਹੋ ਜਿਹੇ ਗੁੰਡਾਇਜ਼ਮ ਪੈਦਾ ਕਰ ਦਿੱਤਾ ਤੇ ਮੇਰੇ ਖਿਆਲ ਹਰ ਪਿੰਡ 'ਚ ਸਹਿਮ 'ਚ ਲੋਕ ਬੈਠੇ ਨੇ।
ਤੁਹਾਨੂੰ ਅੱਜ ਲੱਗਦਾ ਕਿ ਅੱਜ ਸ਼ਾਂਤਮਈ ਢੰਗ ਦੇ ਨਾਲ ਇਲੈਕਸ਼ਨ ਨਹੀਂ ਹੋਣਗੇ?
ਮੈਂ ਤੇ ਕਹਿੰਦਾ ਸ਼ਾਂਤਮਈ ਢੰਗ ਨਾਲ ਹੋਏ, ਕਿਉਂਕਿ ਮੇਰੇ ਵਰਕਰ ਬੜੇ ਸਟਰੋਂਗ ਨੇ।
ਤੁਹਾਨੂੰ ਖਦਸ਼ਾ ਹੈ?
ਖਸਾ ਰਾਤ ਵੀ ਜਿਹੜਾ ਜਿਹੜਾ ਕੈਂਡੀਡੇਟ ਆ ਔਰ ਜਿੱਦਾਂ ਦੀ ਉਹ ਗੱਲਾਂ ਕਰਦਾ ਫਿਰਦਾ ਯਾਰ, ਬਾਈ ਸੌ ਤੇਈ ਸੌ ਪੇਟੀ ਸ਼ਰਾਬ ਦੀ ਫੜੀ ਜਾਣੀ ਤੇ ਗੱਲਾਂ ਕਰਨੀਆਂ ਅਖਲਾਕ ਦੀਆਂ, ਲਾਹਨਤ ਇਹੋ ਜਿਹੇ ਚੀਫ ਮਿਨਿਸਟਰ ਤੇ ਜਿਹੜਾ ਕਹਿੰਦਾ ਅਸੀਂ ਆਮ ਆਮ ਘਰਾਂ ਦੇ ਤੇ ਇੱਕ ਕਰੋੜ ਦੀ ਸ਼ਰਾਬ ਫੜੀ ਜਾਏ ਇਹਨਾਂ ਦੀ। ਤੇ ਇਹ ਕਰ ਇਹ ਕਿਹੜਾ ਕਹਿੰਦੇ ਤੇ ਜੀ ਘਰੋਂ ਲੋਕਾਂ ਦੇ ਘਰੋਂ ਰੋਟੀ ਖਾ ਕੇ ਇਲੈਕਸ਼ਨ ਲੜਦੇ ਆ, ਕੋਈ ਤਾਂ ਲੋਕਾਂ ਨੂੰ ਸ਼ਰਾਬ ਪਿਆ ਪਿਆ ਕੇ ਨਸ਼ੇ 'ਚ ਡੋਬਣਾ ਚਾਹੁੰਦੇ ਹੋ।
ਬਹੁਤ ਸਾਰੇ ਸਮੀਕਰਨ ਨੂੰ ਲੈ ਕੇ ਸਵਾਲ ਬਣੇ ਹੋਏ ਨੇ। ਅਕਾਲੀ ਦਲ ਦਾ ਵੋਟ ਬੈਂਕ, ਕਿਉਂਕਿ ਇਹ ਜਾਂ ਤੇ ਰੰਧਾਵਾ ਪਰਿਵਾਰ ਦਾ ਕਾਂਗਰਸ ਦਾ ਗੜ੍ਹ ਰਿਹਾ ਜਾਂ ਅਕਾਲੀ ਦਲ ਦਾ ਗੜ੍ਹ ਰਿਹਾ। ਅਕਾਲੀ ਦਲ ਮੈਦਾਨ ਦੇ ਵਿੱਚ ਨਹੀਂ ਹੈ। ਅਕਾਲੀ ਦਲ ਦਾ ਵੋਟ ਬੈਂਕ ਅੱਜ ਕਿੱਧਰ ਜਾ ਰਿਹਾ? ਜਿਹੜੇ ਅਕਾਲੀ ਦਲ ਨੂੰ ਵੋਟ ਪਾਉਂਦੇ ਸੀ,
ਮੈਜੋਰਟੀ ਮੈਨੂੰ ਜਾਏਗੀ, ਕਿਉਂਕਿ ਕੈਂਡੀਡੇਟ ਵੇਖਣਗੇ ਔਰ ਇਹ ਦੇਖਣਗੇ ਕਿ ਕਿਹੜਾ ਸ਼ਰਾਫਤ ਦੇ ਨਾਲ ਕਰਦਾ। ਮੈਜੋਰਟੀ ਇਹ ਜਤਿੰਦਰ ਕੌਰ ਰੰਧਾਵਾ ਨੂੰ ਜਾਏਗੀ। ਔਰ ਇਹ ਪਹਿਲਾਂ ਵੀ ਜਿਹੜਾ ਸੁੱਚਾ ਸਿੰਘ ਲੰਗਾਹ ਵਾ, ਇਹਨੇ ਪਾਰਲੀਮੈਂਟ 'ਚ ਵੀ ਠੋਕ ਕੇ ਓਪਨਲੀ ਇਹ ਵੋਟਾਂ ਜਿਹੜੀਆਂ ਸੀ ਇਹਨੂੰ ਪਵਾਈਆਂ ਸੀਗੀਆਂ।
ਉਹ ਫੈਕਟਰ ਨਹੀਂ ਚੱਲੇਗਾ। ਸੁੱਚਾ ਸਿੰਘ ਲੰਗਾਹ ਜਿਵੇਂ ਓਪਨਲੀ ਬੋਲ ਰਹੇ ਨੇ, ਕਿੰਨਾ ਉਹ ਵੋਟ ਉਹਨਾਂ ਦੇ ਨਾਲ ਫੋਲੋ ਕਰਦਾ ਹੋਏਗਾ।
ਅੱਗੇ ਮੈਂ ਇਹਨੂੰ ਕਈ ਵਾਰ ਹਰਾਇਆ, ਕਿੱਡਾ ਕਿਸਾਨ ਆ ਇਹ, ਇਹਦੀ ਕੋਈ ਗੱਲ।
ਕ੍ਰਿਸਚਨ ਭਾਈਚਾਰੇ ਦੀ ਵੋਟ ਬੈਂਕ ਨੂੰ ਲੈ ਕੇ ਵੀ ਇਸ ਸਿਆਸਤ, ਇਸ ਹਲਕੇ ਦੀ ਸਿਆਸਤ ਜਿਹੜੀ ਹੈ ਭਖੀ ਰਹੀ ਹੈ। ਅੰਕੁਰ ਨਰੂਲਾ ਹੋਣਾ, ਜਿਸ ਤਰ੍ਹਾਂ ਪਹਿਲਾਂ ਗੁਰਦੀਪ ਰੰਧਾਵਾ ਉਹਨਾਂ ਨੂੰ ਮਿਲਦੇ ਨੇ, ਉਹਨਾਂ ਦੀ ਇੱਕ ਜਿਹੜੀ ਚਰਚ ਹੈ ਸ਼ਾਇਦ ਉਹ ਡੇਰਾ ਬਾਬਾ ਨਾਨਕ ਦੇ ਵਿੱਚ ਇਨੋਗ੍ਰੇਸ਼ਨ ਹੋਈ, ਉਹ ਬੜਾ ਵੱਡਾ ਸਮਾਗਮ ਗਿਆ। ਤਾਂ ਕ੍ਰਿਸਚਨ ਵੋਟ ਬੈਂਕ ਨੂੰ ਲੈ ਕੇ ਫਿਰ ਤੁਸੀਂ ਕਲਾਨੌਰ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ। ਨਿਰਭਰ ਤੁਹਾਨੂੰ ਲੱਗਦਾ ਕਿ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਵੋਟ ਬੈਂਕ ਹੈ ਉਹ ਅੱਜ ਨਿਰਭਰ ਕਰੇਗਾ ਕਿ ਕੌਣ ਇੱਥੋਂ ਦੀ ਵਿਧਾਨ ਸਭਾ ਪਹੁੰਚੇਗਾ?
ਕ੍ਰਿਸਚਨ ਭਾਈਚਾਰੇ ਨੇ ਹਮੇਸ਼ਾ ਕਾਂਗਰਸ ਨੂੰ ਵੋਟ ਦਿੱਤੀ ਹੈ ਔਰ ਇਹ ਜਿਹੜੇ ਪਰਿਵਾਰ ਨੇ ਉਹ ਵੀ ਜਿਵੇਂ ਦੂਸਰੇ ਵਾਂਗੂ ਉੱਦਾਂ ਹੀ ਮੇਰੇ ਆਪਣੇ ਪਰਿਵਾਰ ਨੇ। ਤੁਸੀਂ ਵੇਖਿਆ ਕਿ ਪੋਲੀਟੀਕਲ ਆਦਮੀ ਏਡੀ ਵੱਡੀ ਕਾਨਫਰੰਸ ਕਰੇ, ਛੋਟੀ ਗੱਲ ਹੈ। ਔਰ ਲੋਕਾਂ ਦਾ ਪਿਆਰ ਔਰ ਕ੍ਰਿਸਚਨ ਭਾਈਚਾਰਾ ਹਮੇਸ਼ਾ ਮੇਰੇ ਨਾਲ ਚਟਾਨ ਵਾਂਗ ਖੜਾ ਰਿਹਾ ਔਰ ਕਦੀ ਵੀ ਨਹੀਂ ਡਰਿਆ। ਈਵਨ ਟੈਰਰਿਜ਼ਮ ਦੇ ਦਿਨਾਂ 'ਚ ਵੀ ਇਹਨੇ ਕਾਦਰ ਮਸੀਹ ਕਿੰਨੇ ਸਾਡੇ ਜਿਹੜੇ ਸੀਗੇ ਉਹਨਾਂ ਵਿਚਾਰਿਆਂ ਨੂੰ ਸ਼ਹੀਦ ਵੀ ਕਰ ਦਿੱਤਾ ਗਿਆ।
ਉਣਾਸੀ ਤੋਂ ਤੁਸੀਂ ਕਿਹਾ ਕਿ ਮੈਂ ਇਲੈਕਸ਼ਨ ਲੜਨ ਦਾ ਆ ਰਿਹਾ ਜਾਂ ਦੇਖਦੇ ਆ ਰਹੇ ਹਾਂ, ਮਤਲਬ ਤੁਸੀਂ ਚਾਹੇ ਆਪਣੇ ਪਿਤਾ ਜੀ ਨਾਲ ਕੰਮ ਕੀਤਾ, ਫਿਰ ਆਪਣੇ ਲਈ ਵੀ ਇਲੈਕਸ਼ਨ ਲੜੇ। ਇਹ ਇਲੈਕਸ਼ਨ ਕੁਝ ਡਿਫਰੈਂਟ ਨਜ਼ਰ ਆ ਰਿਹਾ ਕਿਉਂਕਿ ਤੁਹਾਡੇ ਧਰਮ ਪਤਨੀ ਚੋਣ ਮੈਦਾਨ ਦੇ ਵਿੱਚ ਨੇ ਔਰ ਉੱਪਰੋਂ ਜ਼ਿਮਨੀ ਚੋਣ ਵੀ ਹੈ, ਪਾਰਟੀ ਦੇ ਵਿੱਚ ਵੀ ਜਿਸ ਤਰ੍ਹਾਂ ਹੁਣ ਅੱਗੇ ਦੋ ਹਜ਼ਾਰ ਸਤਾਈ ਦੇ ਚੋਣ ਆ ਰਹੇ ਨੇ, ਉਹ ਉਹ ਸਭ ਦੀਆਂ ਵੀ ਨਿਗਾਹਾਂ ਨੇ, ਪੰਜਾਬ ਦੀ ਸਿਆਸਤ ਵਿੱਚ ਵੀ ਅੱਜ ਦਾ ਬਹੁਤ ਵੱਡਾ ਫੈਕਟਰ ਹੋਏਗਾ।
ਅੱਜ ਦੀਆਂ ਕੋਈ ਨਿਗਾਹਾਂ ਨਹੀਂ, ਅਜੇ ਦੋ ਸਾਲ ਪਏ ਆ। ਇਹ ਇਸ ਦੇ ਸਭ ਮੇਰਾ ਤੇ ਧਿਆਨ ਇਸੇ ਆਪਣੇ ਦੋ ਹਜ਼ਾਰ ਚੌਵੀ ਵਾਲੀ ਇਲੈਕਸ਼ਨ ਦੇ,
ਮੈਂ ਕਹਿੰਦਾ ਉਹੀ ਕੋਈ ਅਲੱਗ ਥੋੜਾ ਜਿਹਾ ਅਲੱਗ ਪ੍ਰੈਸ਼ਰ ਮਹਿਸੂਸ ਹੋ ਰਿਹਾ ਤੁਹਾਨੂੰ?
ਉਹ ਕੋਈ ਅਲੱਗ ਪ੍ਰੈਸ਼ਰ ਮਹਿਸੂਸ ਨਹੀਂ ਹੋ ਰਿਹਾ।
ਤੁਹਾਡੇ ਵਿਰੋਧੀ ਕੁਛ ਇਹ ਵੀ ਕਹਿੰਦੇ ਕਿ ਸੁਖਜਿੰਦਰ ਰੰਧਾਵਾ ਨੇ ਇਹ ਚੋਣ ਇਕੱਲਿਆਂ ਲੜਿਆ, ਆਪਣੇ ਪਾਰਟੀ ਦੇ ਵੱਡੇ ਲੀਡਰ ਨਹੀਂ ਬੁਲਾਏ, ਚਰਨਜੀਤ ਸਿੰਘ ਚੰਨੀ ਨਹੀਂ ਆਏ।
ਮੈਂ ਛੋਟਾ ਲੀਡਰ ਹਾਂ, ਮੈਂ ਜੇ ਆਪਣੇ ਦਿੱਲੀ ਦਾ ਹਾਈ ਕਮਾਂਡ ਦੇ ਵਿੱਚ ਮੈਂ ਸਟਾਰ ਕੰਪੇਨਰ, ਮੈਂ ਜਨਰਲ ਸੈਕਟਰੀ ਹਾਂ, ਤੇ ਹੁਣ ਮੈਂ ਆਪਣੇ ਤੋਂ ਉੱਤੇ ਰਾਹੁਲ ਗਾਂਧੀ ਨੂੰ ਬੁਲਾਵਾਂ? ਇਹ ਕਰਕੇ ਮੇਰੀ
ਜਿਵੇਂ ਜ਼ਿਕਰ ਕਰਦੇ ਕਿ ਚਰਨਜੀਤ ਸਿੰਘ ਚੰਨੀ ਰਾਜਾ ਵੜਿੰਗ ਦੇ ਹਲਕੇ ਦੇ ਵਿੱਚ ਗਏ, ਹੋਰ ਹਲਕਿਆਂ ਦੇ ਵਿੱਚ ਗਏ ਜਾਂ ਹੋਰ ਬਾਕੀ ਜਿਹੜੇ ਲੀਡਰ ਨੇ।
ਗੱਲ ਸੁਣੋ, ਜਦੋਂ ਮੇਰਾ ਆਪਣੇ ਲੋਕਾਂ ਨਾਲ ਇੰਨਾ ਪਿਆਰ ਆ ਤੇ ਮੈਨੂੰ ਮੈਂ ਲੀਡਰ ਜਿਹੜੇ ਇਹ ਜਿਹੜੇ ਹੁੰਦੇ ਨੇ ਉਹ ਜਿੱਥੇ ਕੋਈ ਵੀਕਨੈਸ ਹੁੰਦੀ ਉੱਥੇ ਜਾਈਦਾ, ਤੇ ਜਿੱਥੇ ਆਪਣੇ ਆਪ 'ਚ ਹੈਗੇ ਕੋਈ ਗੱਲ ਹੀ ਨਹੀਂ ਹੋਈ।
ਆਖਰੀ ਸਵਾਲ ਹੈ, ਲਾਈਟਰ ਨੋਟ ਤੇ ਮੈਂ ਸਵਾਲ ਪੁੱਛਣਾ ਚਾਹਾਂਗਾ। ਇਹ ਜਿੰਨੇ ਵੀ ਪੱਤਰਕਾਰ ਨੇ ਤੁਹਾਡਾ ਇੰਟਰਵਿਊ ਕੀਤਾ ਇਸ ਚੋਣ ਕੈਂਪੇਨ ਦੇ ਦੌਰਾਨ, ਸਾਰਿਆਂ ਨੇ ਤੁਹਾਨੂੰ ਤੁਹਾਡੇ ਗੁੱਸੇ ਨੂੰ ਲੈ ਕੇ ਜਾਂ ਤੁਹਾਡੀ ਪਤਨੀ ਨੂੰ ਲੈ ਕੇ, ਪਤਨੀ ਨੂੰ ਵੀ ਗੁੱਸੇ ਨੂੰ ਲੈ ਕੇ, ਤੁਹਾਡੇ ਗੁੱਸੇ ਨੂੰ ਲੈ ਕੇ ਸਵਾਲ ਜ਼ਰੂਰ ਪੁੱਛਿਆ। ਮੈਂ ਲਾਈਟਰ ਨੋਟ ਤੇ ਸਵਾਲ ਪੁੱਛਦਾ ਕਿ ਜੇਕਰ ਹੁਣ
ਰਾਈਟਰ ਵੋਟ ਮੈਂ ਦੱਸਦਾ, ਜੇ ਮੈਂ ਗੁੱਸੇ 'ਚ ਹੋਵਾਂ ਵੋਟ ਲੋਕ ਪਾਉਣਗੇ? ਇਹਦੇ ਜਵਾਬ ਤੁਸੀਂ ਦੇ ਦਿਓ ਮੇਰੇ ਜਵਾਬ ਦਾ। ਇਹ ਤੁਸੀਂ ਇੱਕ ਪਰਸੈਪਸ਼ਨ ਬਣਾਈ ਹੈ ਆਪਣੇ ਮੀਡੀਆ ਨੇ ਕਿ ਜੀ ਰੰਧਾਵਾ ਸਾਹਿਬ ਗੁੱਸੇ 'ਚ ਨੇ। ਕੀ ਗੱਲ, ਇਹ ਜਿਹੜਾ ਮੈਂ ਇੰਨੀ ਵਾਰ ਪੰਜ ਵਾਰੀ ਲਗਾਤਾਰ ਜਿੱਤ ਗਿਆ ਤੇ ਇਹ ਗੁੱਸੇ ਕਰਕੇ ਜਿੱਤਿਆ ਕਿ ਪਿਆਰ ਕਰਕੇ?
ਠੀਕ ਹੈ, ਲੀਡਰ ਦਾ ਇੱਕ ਰੋਬ ਜਿਹੜਾ ਲੀਡਰ ਦੀ ਇੱਕ ਹੁੰਦਾ, ਮੈਂ ਵੀ ਪੁੱਛਣਾ ਚਾਹੁੰਦਾ ਕਿ ਜੇ ਮੈਡਮ ਐਮਐਲਏ ਬਣ ਜਾਂਦੇ ਨੇ ਅੱਜ,
ਨਹੀਂ, ਭਗਵੰਤ ਮਾਨ ਵਰਗਾ ਬਣਾ, ਇਹਦੇ ਵਰਗਾ ਕਰਾਂ ਰੋਲ ਕਿ ਸਟੇਜ ਦੇ ਉੱਤੇ ਖਲੋ ਕੇ ਲੀਡਰ ਦੀ ਗੱਲ 'ਚ ਵਜਨ ਹੋਣਾ ਚਾਹੀਦਾ, ਉੱਥੇ ਚੌਕੇ ਤੇ ਡਾਂਸ ਨਹੀਂ ਕਰਨੇ ਚਾਹੀਦੇ, ਲੋਕਾਂ ਦੇ ਉੱਤੇ ਬੇਹੂਦਾ ਟਿੱਪਣੀਆਂ ਨਹੀਂ ਕਰਦਾ ਮੈਂ। ਇਹ ਜ਼ਰੂਰ ਹੈ ਮੈਂ ਟੂ the point ਗੱਲ ਕਰਦਾ ਔਰ ਠੋਕ ਕੇ ਆਪਣੇ ਇਹ ਜੋ ਮੇਰੇ ਦਿਲ 'ਚ ਮੇਰੇ ਦਿਲ ਚੋਂ ਕੱਢਦਾ, ਮੈਂ ਇਹਨਾਂ ਵਾਂਗੂ ਝੂਠੀਆਂ ਗੱਲਾਂ ਨਹੀਂ ਕਰਦਾ।
ਤੁਸੀਂ ਜਤਿੰਦਰ ਕੌਰ ਮੈਡਮ ਉਹਨਾਂ ਨੂੰ ਕਿਹਾ ਕਿ ਜੇਕਰ ਅੱਜ ਲੋਕ ਐਮਐਲਏ ਬਣ ਜਾਂਦੇ ਨੇ, ਫਿਰ ਤੁਸੀਂ ਆਪਣੇ ਵੱਲੋਂ ਦੱਸਿਆ ਕਿ ਕਿਹੜੇ ਕੰਮ ਤੁਹਾਡੇ ਟੈਨਿਓਰ ਦੇ ਵਿੱਚ ਪੈਂਡਿੰਗ ਸੀਗੇ ਕਿ ਉਹਨਾਂ ਨੂੰ ਕਿਹਾ ਕਿ ਹੁਣ ਪਹਿਲ
ਮੇਰੇ ਟੈਨਿਓਰ ਦਾ ਕੋਈ ਪੈਂਡਿੰਗ ਨਹੀਂ ਪਿਆ, ਨਵੇਂ ਸ਼ੁਰੂ ਕਰਾਂਗੇ। ਮੇਰੇ ਕੋਈ ਪੈਂਡਿੰਗ ਨਹੀਂ, ਇਹਨਾਂ ਦੇ ਇਹਨਾਂ ਨੇ ਬੰਦ ਕੀਤੇ ਨੇ ਮੇਰੇ ਕੰਮ, ਬਹੁਤ ਵੱਡੇ ਵੱਡੇ ਕੰਮ ਇਹਨਾਂ ਆ ਕੇ ਬੰਦ ਕਰਤੇ।
ਨਵਿਆਂ 'ਚ ਤੁਸੀਂ ਕੀ ਕੀ,
ਇਹਨਾਂ ਕੋਈ ਡਾਕਟਰ ਨਹੀਂ ਕਿਤੇ ਕਿ ਹਸਪੀਟਲ 'ਚ ਰਿਹਾ। ਮੇਰੇ ਵਾਲੇ ਫੁੱਲ ਡਾਕਟਰ ਹੁੰਦੇ, ਅੱਠ ਅੱਠ ਡਾਕਟਰ ਰਹੇ ਨੇ। ਅੱਜ ਅੱਜ ਇੱਕ ਇੱਕ ਡਾਕਟਰ ਆ, ਜਿ- ਜਿੱਥੇ ਅੱਠ ਡਾਕਟਰ ਸੀ ਉੱਥੇ ਇੱਕ ਆ। ਇਹਨਾਂ ਕੋਲ ਹਸਪੀਟਲ ਦਾ ਦਰਵਾਜ਼ਾ ਨਹੀਂ ਖੁੱਲਿਆ। ਜਿਹੜੀ ਮੈਂ ਨਵੀਂ ਬਿਲਡਿੰਗ ਬਣਾ ਗਿਆ, ਇੱਕ ਪਿੰਡ ਜਿਹੜੇ ਨੇ ਅੰਦਰ ਬੰਦ ਪਏ ਨੇ ਢਾਈ ਤਿੰਨ ਸਾਲ ਤੋਂ, ਢਾਈ ਸਾਲ ਤੋਂ, ਤਿੰਨ ਸਾਲ ਹੀ ਕਰ ਲਓ ਹੁਣ।
ਮੈਂ ਜਿਹੜਾ ਸਵਾਲ ਮੈਂ ਪੁੱਛਣਾ ਸੀਗਾ, ਮੁਸਕਰਾਹਟ ਨਾਲ ਹੀ ਮੈਂ ਉਹਦਾ ਜਵਾਬ ਤੁਹਾਡੇ ਕੋਲੋਂ ਚਾਹਾਂਗਾ ਕਿ ਮੈਡਮ ਨੂੰ ਆਪਾਂ ਦੇਖ ਰਹੇ ਸੀਗੇ ਹੁਣ ਵੀ ਰੋਟੀ ਬਣਾ ਰਹੇ ਨੇ, ਆਪਾਂ ਕਈ ਵੀਡੀਓਜ਼ ਉਹਨਾਂ ਦੀ ਦੇਖੀਆਂ ਕਿ ਵੀ ਇੱਕ ਜੋ ਘਰ ਦੀ ਮਹਿਲਾ ਦਾ ਡਿਊਟੀਆਂ ਹੁੰਦੀਆਂ ਨੇ ਉਹਦਾ ਨਿਭਾ ਰਹੇ ਨੇ। ਜੇਕਰ ਉਹ ਐਮਐਲਏ ਬਣ ਜਾਂਦੇ ਨੇ, ਤੁਹਾਡੀ ਰੋਟੀ ਲੇਟ ਹੋ ਜਾਏ ਤਾਂ ਤੁਸੀਂ ਗੁੱਸਾ ਤਾਂ ਨਹੀਂ ਕਰੋਗੇ?
ਹੈਲੋ, ਨਹੀਂ ਨਹੀਂ, ਵੇਖੋ ਗੱਲ ਸੁਣੋ, ਇਹ ਜਿਹੜਾ ਐਮ ਐਲ ਏ ਬਣ ਜਾਓ ਜਾਂ ਮੰਤਰੀ ਬਣ ਜਾਓ, ਘਰ ਤੇ ਘਰ ਹੀ ਹੈ। ਤੇ ਇਹਦਾ ਮਤਲਬ ਇਹ ਤੇ ਨਹੀਂ ਹੁੰਦਾ ਕਿ ਐਮ ਐਲ ਏ ਬਣ ਕੇ ਇਹ ਬੰਦਾ ਆਪਣਾ ਅਹ, ਕੰਮ ਕਰਨਾ ਬੰਦ ਕਰ ਦੇਗਾ, ਉਹ ਪਰਿਵਾਰ ਦੇ ਵਿੱਚ ਤੇ ਉੱਥੇ ਹੀ ਚੱਲੇਗਾ।
ਸਾਡੇ ਜ਼ਰੀਏ ਸਤਿੰਦਰ ਕੌਰ ਮੈਡਮ ਉਹਨਾਂ ਨੂੰ ਤੁਹਾਡਾ ਇਹ ਮੈਸੇਜ ਜ਼ਰੂਰ ਹੈ। ਤਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਰੰਧਾਵਾ ਉਹਨਾਂ ਦਾ ਘਰ ਸਾਡੇ ਨਾਲ।